ਮੈਂ ਲੁਧਿਆਣਾ ਦੀ ਰਹਿਣ ਵਾਲੀ ਆ ਮੈਂ ਅਪ੍ਰੈਲ ਚ 8 ਅਪ੍ਰੈਲ ਨੂੰ ਮਸਕਤ ਗਈ ਸੀ ਮੈਨੂੰ ਮੇਰੀ ਫਰੈਂਡ ਨੇ ਆਪਣੇ ਮਾਸਟਰ ਦੇ ਥਰੂ ਦੱਸਿਆ ਸੀ ਵੀ ਇੱਦਾਂ ਇੱਦਾਂ ਕਰਕੇ ਉਹਨਾਂ ਨੂੰ ਕੋਈ ਕਲੀਨਿਕ ਚਾਹੀਦੀ ਕੰਮ ਕਰਨ ਵਾਸਤੇ ਉਹਨਾਂ ਨੇ ਮੇਰਾ ਕਲੀਨਿਕ ਦਾ ਵੀਜ਼ਾ ਲਗਵਾਇਆ ਸੀ ਕਲੀਨਿਕ ਦੇ ਵੀਜ਼ੇ ਦੇ ਨਾਲ-ਨਾਲ ਉਹ ਮੇਰੇ ਕੋਲ ਘਰ ਦਾ ਵੀ ਸਾਰਾ ਕੰਮ ਕਰਵਾਂਦੇ ਸੀ ਗੱਡੀਆਂ ਧਵਾਉਂਦੇ ਸੀਗੇ ਮੇਰੇ ਤੋਂ ਮਾਲਿਸ਼ਾ ਕਰਵਾਂਦੇ ਸੀਗੇ ਵੀ ਮੈਂ ਉਹਨਾਂ ਨੂੰ ਜੇ ਕਹਿੰਦੀ ਸੀ ਵੀ ਮੇਰੇ ਕੋਲ ਕਲੀਨਿਕ ਦਾ ਵੀਜ਼ਾ ਆਇਆ ਵੀ ਕਲੀਨਿਕ ਦਾ ਕੰਮ ਕਰਾਓ ਉਹ ਕਹਿੰਦੇ ਜੇ ਤੂੰ ਕਲੀਨਿਕ ਦਾ ਕੰਮ ਕਰਨਾ ਤੂੰ ਬਾਹਰ ਆਪਣਾ ਰਹਿ ਖਾ ਤੇ ਕਲੀਨਿਕ ਨੋ ਤੋਂ ਨੋ ਡਿਊਟੀ ਕਰ ਅਸੀਂ ਤੇਰੇ ਨਾਲ ਕੋਈ ਲਿੰਕ ਨਹੀਂ ਰੱਖਦੇ ਕੋਈ ਕੁਝ ਨਹੀਂ ਕਰਦੇ ਹੈਗੇ ਜੇ ਮੈਂ ਉਹਨਾਂ ਨੂੰ ਕਹਿੰਦੀ ਸੀ ਮੇਰੀ ਵਾਪਸੀ ਕਰਵਾ ਦਿਓ ਉਹ ਕਹਿੰਦੇ ਸੀ ਵਾਪਸੀ ਤੇਰੀ 2 ਸਾਲ ਤੋਂ ਪਹਿਲਾਂ ਨਹੀਂ ਅਸੀਂ ਕਰਵਾਣੀ ਆਪਣੇ ਘਰਦਿਆਂ ਨੂੰ ਕਹ ਦੋ ਲੱਖ ਰੁਪਏ ਭੇਜੋ ਫਿਰ ਅਸੀਂ ਤੇਰੀ ਵਾਪਸੀ ਕਰਵਾਵਾਂਗੇ ਜੇ ਮੈਂ ਕਹਿੰਦੀ ਸੀ ਮੇਰੇ ਘਰਦਿਆਂ ਕੋਲ ਨਹੀਂ ਹੈਗੇ ਫਿਰ ਕਹਿੰਦੇ ਤੂੰ ਇੱਥੇ ਹੀ ਰਹਿ ਨਹੀਂ ਤਰ ਕੋ ਬੰਦਾ ਹੈਗਾ ਤਾਂ ਅਸੀਂ ਤੈਨੂੰ ਮੁਸਲਮਾਨਾਂ ਦੇ ਹਵਾਲੇ ਕਰ ਦਾਂਗੇ ਅੱਜ ਜੇ ਅਸੀਂ ਆਪਣੀ ਆਈ ਤੇ ਆ ਗਏ ਤੈਨੂੰ ਕੁਝ ਵੀ ਕਰ ਸਕਦੇ ਹਾਂ ਮੈਨੂੰ ਜਰਾਂਦੇ ਸੀ ਧਮਕਾਂਦੇ ਸੀ ਕਿ ਮੈਨੂੰ ਰਾਤੀ 1 ਵਜੇ ਸੌਣ ਨੂੰ ਦਿੰਦੇ ਅਸ ਕਰੀ 12 ਵਜੇ ਜਾਂਦੇ ਸੀ ਸਵੇਰ ਦੇ 5 ਵੇ ਉੱਠਦੀ ਸੀ ਮੈਂ ਘਰ ਦਾ ਵੀ ਸਾਰਾ ਕੰਮ ਕਰਾਂਦੇ ਸੀ ਕਲੀਨਿਕ ਦਾ ਵੀ ਸਾਰਾ ਕੰਮ ਕਰਾਂਦੇ ਸੀ ਜੇ ਮੈਂ ਕਹਿੰਦੀ ਸੀ ਮੇ ਤਾਂ ਇੰਨਾ ਨਹੀਂ ਹੁੰਦਾ ਹੈਗਾ ਕੰਮ ਮੈਂ ਕਦੀ ਇਦਾਂ ਦਾ ਕੰਮ ਨਹੀਂ ਕੀਤਾ ਕਹਿੰਦੇ ਅਸੀਂ ਤਾਂ ਇਹਨਾਂ ਪਹਿਲਾਂ ਹੀ ਖੁੱਲ ਕਿਤੇ ਸੀ ਮਗਰ ਮੇਰੇ ਨਾਲ ਉਹਨਾਂ ਨੇ ਕੋਈ ਖੋਲ ਨਹੀਂ ਕੀਤੀ ਉਹਨਾਂ ਨੇ ਸਿਰਫ ਇਹ ਹੀ ਕਿਹਾ ਸੀ ਵੀ ਕਲੀਨਿਕ ਦਾ ਹੀ ਕੰਮ ਹੈ ਤੇਰੇ ਇੱਥੇ ਵੀ ਕਲੀਨਿਕ ਦਾ ਹੀ ਕੰਮ ਕਰਨਾ ਉਸ ਤੋਂ ਇਲਾਵਾ ਤੂੰ ਕੋਈ ਕੰਮ ਨਹੀਂ ਕਰਨਾ ਜੇ ਮੈਂ ਏਜੰਟ ਨੂੰ ਕਿਹਾ ਏਜੰਟ ਕਹਿੰਦਾ ਵੀ ਨਹੀਂ ਕੰਮ ਤਾਂ ਕਰਨਾ ਹੀ ਪੈਣਾ ਤੈਨੂੰ ਪਹਿਲਾਂ ਉਹਨਾਂ ਨੇ ਪੁੱਛਿਆ ਬਾਅਦ ਵਿੱਚ ਕੁਝ ਕਰਨ ਲੱਗ ਗਏ ਮੇਰੇ ਨਾਲ ਜੇ ਮੈਂ ਏਜੰਟ ਨੂੰ ਕਿਹਾ ਤੁਸੀਂ ਮੈਨੂੰ ਝੂਠ ਕੇ ਬੋਲਿਆ ਕਹਿੰਦਾ ਝੂਠ ਸੱਚ ਬੋਲਣਾ ਤਾਂ ਮੇਰਾ ਕੰਮ ਹੀ ਹੈ ਕਿਉਂਕਿ ਮੈਨੂੰ 15 ਲੱਖ ਰੁਪਏ ਮਹੀਨਾ ਮੇਰੇ ਅਕਾਊਂਟ ਚਾਹਦਾ ਵਾ ਤਾਂ ਕਰਕੇ ਮੈਂ ਝੂਠ ਤੇ ਸੱਚ ਬੋਲਦਾ ਹੀ ਰਹਿਣਾ ਉਹਨਾਂ ਨੇ ਦੇਖੋ ਮੈਨੂੰ ਇੰਨਾ ਧੋਖਾ ਦੇ ਕੇ ਉੱਥੇ ਬੁਲਾਇਆ ਮੇਰੇ ਮਾਪਿਓ ਮੈਂ ਗਈ ਸੀ ਉੱਥੇ ਵੀ ਮੇਰੇ ਮਾਪਿਓ ਸੋਕੇ ਹੋ ਜਾਣਗੇ ਮੇਰੇ ਪਾਪਾ ਹੈ ਨਹੀਂ ਮੈਨੂੰ ਇਹ ਸੀਗਾ ਵੀ ਚਲੋ ਭਰਾ ਦਾ ਸਹਾਰਾ ਮਾਰਾ ਸਹਾਰਾ ਬਣੂੰਗੀ ਉਲਟਾ ਉਹਨਾਂ ਨੇ 2 ਲੱਖ ਰੁਪਏ ਦੇ ਕੇ ਮੈਨੂੰ ਛੁਟਵਾ ਛੋੜਿਆ ਉਤੋਂ ਮੈਨੂੰ 7 ਵਜੇ ਤੱਕ ਵੀ ਉਹਨਾਂ ਨੇ ਮੈਨੂੰ ਆਨ ਦੀ ਪੂਰੀ ਕੋਸ਼ਿਸ਼ ਨਾ ਕਰਨ ਦਿੱਤੀ ਵੀ ਹਾਂ ਵੀ ਨਹੀਂ ਜਾਣਾ ਨਹੀਂ ਜਾਣਾ ਵੀ ਅਸੀਂ ਤੇਰੀ ਤਨਖਾਹ ਵਧਾ ਦਿੰਨੇ ਆ ਇਹ ਕਰ ਦਿੰਦੇ ਉਹ ਕਰ ਦਿੰਦੇ ਮਗਰ ਮੈਂ ਕਹਿੰਦੀ ਮੈਂ ਜਾਣਾ ਫਿਰ ਮੈਨੂੰ ਕਹਿਣ ਲੱਗ ਗਿਆ ਵੀ ਮੈਂ ਕਹਿਣ ਲੱਗ ਗਈ ਜੇ ਮੈਂ ਮਰ ਗਈ ਫਿਰ ਮੈਂ ਕੁਝ ਕਰ ਲੈਣਾ ਆਪਣੇ ਆਪ ਨੂੰ ਕਹਿੰਦਾ ਕਰ ਲੈ ਸਾਡਾ ਕੀ ਲੈ ਜੰਗੀ ਸਾਡਾ ਕੁਝ ਨਹੀਂ ਲੈ ਕੇ ਜਾਂਦੀ ਜੇ ਮੈਂ ਉਹਨਾਂ ਨੂੰ ਕਿਹਾ ਵੀ ਭੇਜ ਦੋ ਮੇਰੇ ਭਰਾ ਨੇ ਵੀ ਬਹੁਤ ਮਿੰਤਾ ਕੀਤੀਆਂ ਬਹੁਤ ਜ਼ਿਆਦਾ ਮਿੰਤਾ ਕੀਤੀਆਂ ਭੇਜ ਦੋ ਮੈਨੂੰ ਉਹਨਾਂ ਨੂੰ ਵੀ ਮਿੱਠੇ ਬੰਦ ਬਣ ਕੇ ਜਾਣ ਕੇ ਉਹ ਮੇਰੇ ਸਾਹ ਕਰਨ ਲੱਗ ਗਏ ਵੀ ਇਹ ਗਲਤ ਹੈ ਇਦਾਂ ਉਦਾਂ ਉੱਥੋਂ ਬਹੁਤ ਮੁਸ਼ਕਿਲ ਨਾਲ ਮੈਂ ਨਿਕਲੀ ਆ ਸਾਰੀ ਭੈਣਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਆ ਵੀ ਕਦੀ ਵੀ ਤੁਸੀਂ ਅਰਬ ਸਟੇਟ ਚ ਨਾ ਜਾਓ ਅਰਬ ਕੰਟਰੀ ਚ ਨਾ ਜਾਓ ਜਿਹੜੇ ਏਜੰਟ ਦਾ ਕੀ ਨਾਮ ਹੈ ਤੇ ਕਿੰਨੇ ਰੁਪਏ ਦੀ ਤੁਹਾਡੀ ਗੱਲ ਹੋਈ ਸੀ ਉਹਦਾ ਨਾਮ ਤੇ ਕੀ ਕੀ ਹੋਇਆ ਦੇ ਵਿੱਚ ਏਜੰਟ ਦਾ ਨਾਮ ਅਨਿਲ ਕੁਮਾਰ ਆ ਉਹਨਾਂ ਨੇ ਪਹਿਲਾਂ ਮੈਨੂੰ ਇਹ ਕਿਹਾ ਸੀ ਵੀ ਤੁਸੀਂ 80000 ਰੁਪਏ ਤੁਹਾਡੀ ਸਿਕਿਉਰਿਟੀ ਲਈ ਦਿੱਤੀ ਜਾਏਗੀ ਵੀ 40000 ਤੁਸੀਂ ਪਹਿਲਾਂ ਜਮ੍ਹਾਂ ਕਰਾਣੇ 40000 ਤੁਹਾਡੀ ਤਨਖਾਹ ਚ ਕੱਟੇ ਜਾਣੇ ਆ ਮੈਂ ਕਿਹਾ ਚਲੋ ਠੀਕ ਆ ਅਸੀਂ ਉਹਨਾਂ ਨੂੰ 50000 ਪਾ ਦਿੱਤੇ 50000 ਖਾਂ ਤੋਂ ਬਾਅਦ ਵੀ ਫਿਰ ਮੇਰੀ ਸੈਲਰੀ ਚ 5-5000 ਕੱਟਣ ਲੱਗ ਗਏ ਮੈਂ 2 ਮਹੀਨੇ ਉੱਥੇ ਕੰਮ ਕੀਤਾ ਮੈਨੂੰ 2 ਮਹੀਨੇ ਦੀ ਉਹਨਾਂ ਦੀ ਸੈਲਰੀ ਨਹੀਂ ਦਿੱਤੀ ਉਹ ਕਹਿੰਦਾ ਸੈਲਰੀ ਅਸੀਂ ਦੇ ਦੇਣੀ ਹੈਗੀ ਫਿਰ ਮੇਰੇ ਬ੍ਰਦਰ ਨੂੰ ਕਹਿਣ ਲੱਗੇ ਨਹੀਂ 80000 ਨਹੀਂ ਤੁਸੀਂ ਲੱਖ ਰੁਪਇਆ ਹੋਰ ਜਮ੍ਹਾਂ ਕਰਾਓ ਵੀ 80000 ਤਾਂ ਅਸੀਂ ਵੈਸੇ ਕਿਹਾ ਫਿਰ ਮੇਰੀ ਆਂ ਦਾ ਜਾਨ ਦਾ ਟਿਕਟ ਦਾ ਵੀ ਉਹਨਾਂ ਨੇ ਲੇਤਾ ਲੱਖ ਰੁਪਿਆ ਹੋਰ ਉੱਤੋਂ ਲੈ ਲਿਆ ਮੇਰੇ ਤੋਂ ਉਹਨਾਂ ਨੇ ਇਦਾਂ ਕਰ ਕਰਕੇ 2 ਲੱਖ ਰੁਪਿਆ ਲੈ ਲਿਆ 50000 ਉਹਨਾਂ ਨੇ ਕੈਸ਼ ਲੇਤਾ ਬਾਕੀ ਉਹਨਾਂ ਨੇ ਆਪਣੇ ਅਕਾਊਂਟ ਚ ਪੁਆਏ ਆ ਇੱਕ ਨੰਬਰ ਤੇ ਪੈਸਾ ਗਿਆ ਸਾਰਾ ਜੈਂਟੇ ਦੇ ਖਾਤੇ ਗਿਆ ਵਾਹੇ ਪੈਸਾ ਵਾਪਸੀ ਆਉਣ ਲੱਗੇ ਨਾ ਕੋਈ ਖਰਚਾ ਹੋਇਆ ਖਰਚਾ ਹੋਇਆ ਟਿਕਟ ਦਾ ਵੀ ਅਸੀਂ ਆਪ ਹੀ ਕਰਵਾਇਆ ਤੇ ਉੱਤੋਂ ਲੱਖ ਰੁਪਿਆ ਪੁਆਇਆ ਉਹਨਾਂ ਤੋਂ ਸਾਡੇ ਤੋਂ ਲੱਖ ਰੁਪਿਆ ਪੁਆ ਲਿਆ ਉਹਨਾਂ ਨੇ ਬਾਬਾ ਜੀ ਦੇ ਸੰਪਰਕ ਚ ਕਿਵੇਂ ਆਇਆ ਇਹ ਸਾਨੂੰ ਕਿਸੇ ਨੇ ਦੱਸਿਆ ਸੀ ਇਦਾਂ ਹੀ ਬਰਾਦਰ ਦਾ ਦੋਸਤ ਸੀਗਾ ਉਨ ਨੇ ਦੱਸਿਆ ਸੀ ਵੀ ਤੁਸੀਂ ਉਹਨਾਂ ਨੂੰ ਜਾ ਕੇ ਮਿਲੋ ਉਹ ਵਾਪਿਸ ਭੇਜਣਗੇ ਮੈਨੂੰ ਵਾਪਿਸ ਨਹੀਂ ਭੇਜ ਰਹੇ ਸੀਗੇ ਤਾਂ ਕਰਕੇ ਫਿਰ ਬ੍ਰਦਰ ਦੇ ਦੋਸਤ ਨੇ ਦੱਸਿਆ ਵੀ ਤੁਸੀਂ ਉਹਨਾਂ ਕੋਲ ਜਾਓ ਉਹ ਵਾਪਿਸ ਭੇਜਣਗੇ ਉਹਨਾਂ ਨੇ ਮੈਨੂੰ ਇੱਦਾਂ ਡਰਾਤਾ ਸੀ ਨਾ ਵੀ ਜਿਦਾਂ ਬਾਬਾ ਜੀ ਨੇ ਕਿਹਾ ਸੀ ਅਸੀਂ ਈਮੇਲ ਭੰਨੇ ਉਹਨਾਂ ਨੂੰ ਉਹਨਾਂ ਨੇ ਮੈਨੂੰ ਇੱਕਦਮ ਇੱਦਾਂ ਡਰਾਤਾ ਵੀ ਮੈਂ ਡਰ ਗਈ ਵੀ ਈਮੇਲ ਨਾ ਪਾਓ ਇਹਨਾਂ ਨੇ ਮੈਨੂੰ ਇੱਥੇ ਹੀ ਮਾਰ ਦੇਣਾ ਵੀ ਜਿਸ ਸਾਹ ਨਾਲ ਮੈਨੂੰ ਬੋਲਦੇ ਪਏ ਆ ਫਿਰ ਇੱਦਾਂ ਕਾਰ ਕਰਾ ਕੇ ਬ੍ਰਦਰ ਨੇ ਵਿਚਾਰੇ ਨੇ ਪਤਾ ਨਹੀਂ ਕਿੱਥੋਂ ਕਾਰ ਕਰਾ ਕੇ ਮੈਂ ਲੱਖ ਰੁਪਏ ਇਕੱਠਾ ਕੀਤਾ ਉਹਨਾਂ ਨੂੰ ਜਮਾ ਕਰਾਇਆ ਫਿਰ ਉਹਨਾਂ ਨੇ ਮੈ ਦੇ ਤਾਂ ਵਾਪਿਸ ਫਿਰ ਮੈਨੂੰ ਕਹਿਣ ਲੱਗੇ ਨਹੀਂ ਅਸੀਂ ਤੇਰੇ ਬਰਾਦਰ ਨੂੰ ਇਦਾਂ ਦਾ ਕਰਕੇ ਵੀ ਪੈਸੇ ਵਾਪਿਸ ਪਾਰ ਨਹੀਂ ਤੈਨੂੰ ਨਹੀਂ ਭੇਜਣਾ ਅਸੀਂ ਫਿਰ ਮੈਂ ਉੱਥੇ ਰੋਣ ਲੱਗ ਗਈ ਨਾ ਮੈਨੂੰ ਘਰੋਂ ਬਾਹਰ ਕੱਢ ਦੇ ਸੀਗੇ ਸਾਰੀ ਧਿਆਰੇ ਘਰ ਚੀ ਬੰਦੀ ਬਣਾ ਕੇ ਰੱਖਦੇ ਸੀ ਦੋ ਮਹੀਨੇ ਮੈਂ ਉੱਥੇ ਰਹੀ ਦੋ ਮਹੀਨਿਆਂ ਚ ਮੈਨੂੰ ਉਹਨਾਂ ਨੇ ਇੱਕ ਦਿਨ ਵੀ ਬਾਹਰ ਕੱਢਿਆ ਹੈਗਾ ਦੇਖੋ ਖਾਣ ਪੀਣ ਨੂੰ ਸਿਰਫ ਰੋਟੀ ਦਿੰਦੇ ਸੀ ਰੋਟੀ ਤੋਂ ਇਲਾਵਾ ਕੁਝ ਨਹੀਂ ਦਿੰਦੇ ਸੀਗੇ ਵੀ ਇਦਾਂ ਦੇ ਵੀ ਚਲੋ ਕੋਈ ਗੈਸਟ ਆਇਆ ਜਾਂ ਘਰ ਚ ਕੁਝ ਖਾਣ ਨੂੰ ਆ ਰਿਹਾ ਨਹੀਂ ਕੁਝ ਵੀ ਨਹੀਂ ਉਹਨਾਂ ਨੇ ਕਹਿਣਾ ਵੀ ਰੋਟੀ ਖਾਣੀ ਖਾਣ ਨਹੀਂ ਖਾਣੀ ਤਾਂ ਨਾ ਸੀ ਉਹ ਜੀ ਤਸ਼ੱਦਦ ਉਹਨਾਂ ਨੇ ਬਸ ਪੁੱਛੋ ਇਹਨਾਂ ਗੱਡੀਆਂ ਤਵਾਏ ਕਰੋ ਕਰ ਫਿਰ ਜਿਹਦਾ ਅੰਕਲ ਨੇ ਆਨਾ ਅੰਕਲ ਨੇ ਉੱਚਾ ਨੀਵਾ ਬੋਲਦਾ ਉਹਨਾਂ ਦੇ ਹਸਬੰਦ ਨੇ ਆਨ ਆਰਮੀ ਵਿੱਚ ਕੰਮ ਕਰਦੇ ਸੀ ਧਮਕੀ ਦਿੰਦੇ ਸੀ ਵੀ 20 ਸਾਲ ਮੈਨੂੰ ਹੋ ਗਏ ਇੱਥੇ ਰਹਿਦ ਨੂੰ ਆਰਮੀ ਚ ਮਾ ਵੀ ਤੂੰ ਸਾਡਾ ਕੁਝ ਨਹੀਂ ਕਰ ਸਕਦੀ ਹੈਗੀ ਵੀ ਜਿਆਸੀ ਤੇਰੇ ਨਾਲ ਕੁਝ ਵੀ ਬਿਹੇਵ ਕਰੀਏ ਤਾਂ ਕੁਝ ਨਹੀਂ ਕਰ ਸਕਦੀ ਮਹਿਰਮ ਸੀਗੇ ਬਹੁਤ ਗੰਦੇ ਰੂਟ ਨਾ ਮੈਨੂੰ ਬੋਲਦੇ ਸੀ ਬਹੁਤ ਬਿਹੇਵਰ ਉਹਨਾਂ ਰੂਟ ਲਈ ਸੀਗਾ ਐ ਰਜੂਸ਼ਨ ਤੁਹਾਡੇ ਕੋਲ ਸੀ ਕੋਈ ਜੋਬ ਲਈ ਟਰਾਈ ਨਹੀਂ ਕੀਤੀ ਤੁਸੀਂ ਨਹੀਂ ਜੋਬ ਲਈ ਉਹ ਟਰਾਈ ਕਰ ਨਹੀਂ ਸਕਦੇ ਸੀ ਕਿਉਂਕਿ ਉਹਨਾਂ ਨੇ 2 ਸਾਲ ਦਾ ਵੀਜ਼ਾ ਪਹਿਲਾਂ ਹੀ ਕੀਤਾ ਹੋਇਆ ਸੀ ਮੈਨੂੰ ਇੱਥੇ ਵੀ ਇੱਥੇ ਟਰਾਈ ਕੀਤੀ ਸੀ ਵਿਦਖੋ 10000 ਤੋਂ ਵੱਧ ਜੋਬ ਦਾ ਮਿਲ ਨਹੀਂ ਰਿਹਾ ਸੀਗਾ 10000 ਨਾਲ ਤਾਂ ਅੱਜਕੱਲ੍ਹ ਗੁਜ਼ਾਰਾ ਹੁੰਦਾ ਨਹੀਂ ਕਰਦਾ ਮੈਨੂੰ ਇਹ ਸੀਗਾ ਵੀ ਚਲੋ ਮੇਰੇ ਘਰ ਦੇ ਗਰੀਬ ਨੇ ਥੋੜੇ ਜੀ ਵੀ ਚਲੋ ਮੈਂ ਬਾਹਰ ਜਾ ਕੇ ਕੁਝ ਨਾ ਕੁਝ ਆਪਣੇ ਪੈਰਾਂ ਤੇ ਸਟੈਂਡ ਤਾਂ ਹੋਊਂਗੀ ਕੋਛਣਾ ਕੋਸੋਖੇ ਕਰਾਂਗੀ ਮਗਰ ਇਹਨਾਂ ਨੇ ਵਿਚਾਰਿਆਂ ਨੇ ਕਬਜ਼ਾ ਚੱਕ ਚੱਕ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਕਰ ਕਰਕੇ ਉਹਨਾਂ ਨੂੰ 2 ਲੱਖ ਰੁਪਏ ਪੋਦਾ ਖਿੱਤਾ ਤਾਂ ਉਹਨਾਂ ਨੇ ਮੈਨੂੰ ਇੱਥੇ ਆਨ ਦਿੱਤਾ ਤੁਸੀਂ ਪੜ੍ਹੇ ਲਿਖੇ ਨਹੀਂ ਐਮਏ ਕੀਤੀ ਹੋਈ ਆ ਮੈਨੇ ਹਿੰਦੀ ਚ ਹੁਣ ਜਿਹੜੇ ਏਜੰਟ ਨੇ ਤੁਹਾਡੇ ਨਾਲ ਜਾਲ ਸਾਜੀ ਕੀਤੀ ਹੈ ਧੋਖਾਧੜੀ ਕੀਤੀ ਹੈ ਉਸ ਦੇ ਖਿਲਾਫ ਕਾਰਵਾਈ ਮੰਗ ਕਰਦੇ ਹੋ ਹਾਂਜੀ ਕਰਦਿਆਂ ਉਹ ਸਮੁਖ ਮੈਨੂੰ ਇਹ ਕਹਿ ਰਹੇ ਨੇ ਵੀ ਸਾਨੂੰ ਵਿਚੋਂ ਮੈਨੂੰ ਵਿਚੋਂ ਕੱਢ ਲਿਆ ਜਾਵੇ ਉਹਨਾਂ ਨੂੰ ਕਿੱਦਾਂ ਕੱਢ ਦਵਾਂ ਮੈਂ ਤਾਂ ਦੇਖੋ ਮੈਨੂੰ ਜਾਣਦੀ ਨਹੀਂ ਸੀਗੀ ਉਹਨਾਂ ਦੇ ਥਰੂ ਹੀ ਗਈ ਸੀਗੀ ਮੈਂ ਤਾਂ ਤੇ ਹੁਣ ਉਹ ਨਾ ਫੋਨ ਚੱਕਦੇ ਪਏ ਜੋ ਮੈਂ ਕਹਿੰਦੀ ਉਹਨਾਂ ਨੂੰ ਕਹਿੰਦੇ ਨਹੀਂ ਪੈਸੇ ਦੇ ਕੇ ਤਾਂ ਛੁੱਟਣਾ ਹੀ ਸੀਗਾ ਵੀ ਅਸੀਂ ਪਹਿਲਾਂ ਗੱਲ ਕੀਤੀ ਸੀ ਪਹਿਲਾਂ ਉਹਨਾਂ ਨੇ ਇਦਾਂ ਕੋਈ ਗੱਲ ਨਹੀਂ ਕੀਤੀ ਸੀ ਮੇਰੇ ਨਾਲ ਸਿਰਫ ਉਹਨਾਂ ਨੇ ਇਹ ਗੱਲ ਕੀਤੀ ਸੀ ਵੀ ਤੁਹਾਡੇ ਆਨ ਜਾਣ ਦਾ ਟਿਕਟ ਦਾ ਖਰਚਾ ਤੁਹਾਡਾ ਹੋਏਗਾ ਜਿਲਾ 80000 ਰੁਪਏ ਅਸੀਂ ਲਿੱਤਾ ਸਿਕਿਉਰਿਟੀ ਦਾ ਤੁਹਾਨੂੰ ਵਾਪਿਸ ਕੀਤਾ ਜਾਵੇਗਾ ਵਾਪਿਸ ਤਾਂ ਕੀ ਕਰਨਾ ਸੀ ਉਲਟਾ ਉਹਨਾਂ ਨੇ ਹੋਰ ਲੱਖ ਰੁਪਏ ਪਵਾ ਲਿਆ ਖਾਤੇ 'ਚ ਜਿਸ ਤਰ੍ਹਾਂ ਅੱਗੇ ਵੀ ਤੁਹਾਨੂੰ ਦੱਸਿਆ ਕਿ ਖਾਸ ਕਰਕੇ ਅਰਬ ਮੁਲਕਾਂ ਦੇ ਵਿੱਚ ਸਾਡੇ ਗਰੀਬ ਘਰਾਂ ਦੀਆਂ ਲੜਕੀਆਂ ਤੇਆਂ ਬੱਚੀਆਂ ਜਿਨ੍ਹਾਂ ਨੂੰ ਏਜੰਟ ਫਿਰ ਧੋਖੇ ਦੇ ਨਾਲ ਲੈ ਜਾਂਦੇ ਆ ਵੀ ਤੁਹਾਨੂੰ ਉੱਥੇ ਚੰਗੀ ਤਨਖਾਹ ਮਿਲੂਗਾ 40 50 ਹਜ਼ਾਰ ਤਨਖਾਹ ਦੇਵਾਂਗੇ ਫਿਰ ਉੱਥੇ ਥੋੜੂ ਕੋ ਇਹੋ ਜਿਹਾ ਕੰਮ ਹੋਊਗਾ ਪਰ ਉੱਥੇ ਜਾ ਕੇ ਇਹ ਗਾਹ ਵੇਚ ਦਿੰਦੇ ਆ ਉਹਨਾਂ ਦੇ ਜਿਹੜੇ ਉਸ ਮੁਸਲਮਾਨ ਹੁੰਦੇ ਉਹਨਾਂ ਦੇ ਘਰਾਂ ਦੇ ਪਰਿਵਾਰਾਂ ਦੇ ਵਿੱਚ ਉਹਨਾਂ ਦੇ ਰੋਟੀ ਪਾਣੀ ਜਾਂ ਖਾਣ ਬਣਾਉਣ ਵਾਸਤੇ ਫਿਰ ਉੱਥੇ ਉਹਨਾਂ ਦਾ ਜਿਹੜਾ ਇਹ ਇਧਰ ਜਿਹੜੇ ਬੱਚੇ ਆ ਇਹਨਾਂ ਨੇ ਕਦੇ ਉਹ ਕੰਮ ਕੀਤਾ ਨਹੀਂ ਹੁੰਦਾ ਜਿਹੜੇ ਕੰਮ ਉਹਨਾਂ ਨੂੰ ਉਹ ਕਰਨੇ ਪੈਂਦੇ ਆ ਤੇ ਅਸੀਂ ਤਾਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਨਾ ਮੁਲਕਾਂ ਦੇ ਵਿੱਚ ਖਾਸ ਕਰਕੇ ਲੜਕੀਆਂ ਨੂੰ ਬਿਲਕੁਲ ਨਾ ਭੇਜੋ ਆਪਣੇ ਪਰਿਵਾਰ ਦੇ ਵਿੱਚ ਛੋੜਾ ਖਾ ਲੋ ਉਹ ਠੀਕ ਆ ਉਹਨੇ ਲੜਕੀ ਐਮਏ ਬੜੀ ਹੋਈ ਆ ਲੁਧਿਆਣੇ ਤੋਂ ਇਹ ਲੜਕੀ ਆ ਐਮਏ ਨੇ ਹਿੰਦੀ ਕੀਤੀ ਹੋਈ ਆ ਇਹਦੇ ਨਾਲ ਇਹਨੂੰ ਕਿਹਾ ਕਿ ਤੈਨੂੰ 50000 40000 ਰੁਪਇਆ ਸੀ ਮਹੀਨੇ ਦਾ ਦਵਾਵਾਂਗੇ ਉਹਦੇ ਨਾਲ ਨਾਲ ਤੈਨੂੰ ਕਲੀਨਿਕ ਦੇ ਵਿੱਚ ਨੌਕਰੀ ਤਾਂ ਕਰਨੀ ਆ ਪਰ ਉੱਥੇ ਜਾ ਕੇ ਜੋ ਹੋਇਆ ਇਹਨਾਂ ਬੜਾ ਇਹਨਾਂ ਦਾ ਪਰਿਵਾਰ ਤਕਰੀਬਨ 3 ਜੂਨ ਨੂੰ ਸਾਡੇ ਕੋਲ ਇੱਥੇ ਆਇਆ ਸੀ ਤੇ ਇਹ ਜਿਹੜੀ ਹੈ ਲੜਕੀ ਆ 9 ਜੂਨ ਨੂੰ 8 ਜੂਨ ਨੂੰ ਵਾਪਸ ਜਿਹੜੀ ਹੈਗੀ ਆ ਇੱਥੇ ਆਪਣੇ ਘਰ ਪਹੁੰਚ ਗਈ ਆ ਬੱਚਿਆਂ 'ਚ ਪਹੁੰਚ ਗਈ ਆ ਤੋ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਉਹ ਜਿਹੜੇ ਇਹਨਾਂ ਉਹਨਾਂ ਮਾਪੇ ਬਾਬ ਨੂੰ ਜਿਹੜੇ ਆਪਣੇ ਬੱਚਿਆਂ ਨੂੰ ਭੇਜਣਾ ਚਾਹੁੰਦੇ ਆ ਇਹ ਕਹਿੰਦੇ ਜਿਹੜੇ ਮਰਜ਼ੀ ਮੁਲਕਾਂ ਚ ਭੇਜੋ ਪਰ ਅਰਬ ਮੁਲਕਾਂ ਦੇ ਆਪਣੀਆਂ ਲੜਕੀਆਂ ਘਰ ਵਾਲੀਆਂ ਨੂੰ ਨਾ ਭੇਜੋ ਕਿਉਂਕਿ ਉੱਥੇ ਜੋ ਵਤੇਰਾ ਹੋਇਆ तकरीबन 750 ਤੋਂ ਵੱਧ ਲੜਕੀਆਂ ਅਸੀਂ ਵਾਪਸ ਮੰਗਾ ਚੁੱਕੇ ਆ ਜਦੋਂ ਪਰਿਵਾਰ ਡੋਲੇ ਹੋਇਆ ਆਉਂਦਾ ਵਾ ਤੇ ਬੜੀ ਮਨ ਦੇ ਵਿੱਚ ਹੁੰਦੀ ਤਰਸ ਆਉਂਦਾ ਕਿ ਇਹ ਕਿਹੋ ਜੀ ਲਾਟਕ ਛੱਟ ਹੋ ਰਹੀ ਹੈ ਇਹ ਏਜੰਟ ਜਿਹੜੇ ਹੈ ਪਾਸੇ ਦੇ ਕੇ ਦਾ ਆਪਣੇ ਰਿਸ਼ਤੇਦਾਰ ਨੂੰ ਕਿਸੇ ਨੂੰ ਕਹਿ ਕੇ ਕਿਉਂਕਿ ਜਦੋਂ ਬੱਚਾ ਉਧਰ ਫਸ ਜਾਂਦਾ ਉਹਨਾਂ ਨੂੰ ਕਹਿੰਦੇ ਕਿ ਤੂੰ ਤੈਨੂੰ ਤਾਂ ਭੇਜਾਂਗੇ ਜੇ ਤੁਸੀਂ ਵਾਪਸ ਸਾਨੂੰ ਜਿਹੜਾ ਹੈਗਾ ਇੱਕ ਹੋਰ ਕੰਮ ਕਰਨ ਵਾਲੀ ਜਿਹੜੀ ਹੈਗੀ ਆ ਉਹ ਭੇਜੋ ਉਹ ਕਿਸੇ ਨਾ ਕਿਸੇ ਰਿਸ਼ਤੇਦਾਰ ਸਾਖ ਸੰਬੰਧੀਆਂ ਨੂੰ ਉਸੇ ਪਿਛਾ ਦਿੰਦੇ ਆ ਤੇ ਆਪ ਉਸ ਤੋਂ ਨਿਕਲੇ ਆਉਂਦੇ ਆ ਇਸ ਲੜਕੀ ਦੇ ਕੋਲ ਵੀ ਅਸੀਂ 8000 ਉਹਨਾਂ ਨੇ ਪਹਿਲਾਂ ਲਿਆ ਫਿਰ ਕਹਿੰਦੇ ਵੀ ਉਹਨੂੰ ਵਾਪਸ ਕਰਨ ਵਾਸਤੇ ਲੱਖ ਫੇਰ ਲੈ ਲਿਆ ਤੇ ਲੱਖ ਲੈ ਗਏ ਵੀ ਇਹਨੂੰ ਵਾਪਸ ਨਹੀਂ ਕੀਤਾ ਤੇ ਹੁਣ ਇਹ ਬਿਲਕੁਲ ਜਿਹੜੀ ਹੈਗੀ ਆ ਫ੍ਰੀ ਆਈ ਹੈ ਅਸੀਂ ਧੰਨਵਾਦ ਕਰਦੇ ਆ ਅ ਬਦਰੀ ਸਪੰਤਰਾਲੇ ਦਾ ਇੰਡੀਆ ਐਮਬੈਸੀ ਦਾ ਜਿਨ੍ਹਾਂ ਨੇ ਇਹਨਾਂ ਬੱਚੀ ਨੂੰ ਵਾਪਸ ਆਪਣੇ ਮਾਪੇ ਦੇ ਕੋਲ ਲਿਆਂਦਾ ਸੋ ਅਸੀਂ ਇਹੀ ਬੇਨਤੀ ਕਰਾਂਗੇ ਭਾਈ ਇਹਨਾਂ ਮੁਲਕਾਂ ਦੇ ਵਿੱਚ ਖਾਸ ਕਰਕੇ ਆਰਬ ਮੁਲਕਾਂ ਵਿੱਚ ਆਪਣੀਆਂ ਲੜਕੀਆਂ ਨੂੰ ਨਾ ਭੇਜੋ ਉੱਥੇ ਧੱਕਾ ਹੁੰਦਾ ਹੈ ਕਿ ਉੱਥੇ ਜਾ ਕੇ ਜਿਹੜਾ ਹੈ ਕਹਿੰਦੇ ਕੁਛ ਆ ਕਰਦੇ ਕੁਛ ਆ ਕੋਈ ਆ ਨੌਜਵਾਨ ਜਾਂਦੇ ਆ ਕੰਮ ਕਰਦੇ ਉਹਨਾਂ ਨੂੰ ਵੀ ਪਤਾ ਕਿ ਬਾਹਰ ਉਸੇ ਜਿਹੜੇ ਹੈਗੇ ਇਹਨਾਂ ਮੁਲਕਾਂ ਦੇ ਵਿੱਚ ਕੀ ਹਾਲਾਤ ਸੋ ਇਸ ਵਾਸਤੇ ਜਿਹੜਾ ਵੀ ਕਿਸੇ ਨੇ ਜਾਣਾ ਉਹ ਪਹਿਲਾਂ ਸਾਰਾ ਕੁਝ ਦੇਖ ਕੇ ਜਾਵੇ ਇਹਨਾਂ ਏਜੰਟਾਂ ਦੇ ਟਾਹੇ ਕੱਢ ਕੇ ਮਗਰੋਂ ਰੋਣ ਦੇ ਨਾਲ ਉਹ ਮਗਰੋਂ ਪਰਿਵਾਰ ਛੋਟੇ ਇਹ ਗਰੀਬ ਪਰਿਵਾਰਾਂ ਦੀ ਲੁੱਟ ਹੁੰਦੀ ਹੈ ਇਹ ਉਹਨਾਂ ਪਰਵਾਰਾਂ ਨੂੰ ਠੱਗਦੇ ਆ ਜਿਨ੍ਹਾਂ ਦੇ ਕੋਲ ਪਾਸਪੋਰਟ ਬਣਾਉਣ ਲਈ ਵੀ ਕਈ ਵਾਰ ਪੈਸੇ ਨਹੀਂ ਹੁੰਦੇ ਉਹ ਵੀ ਕਹਿੰਦੇ ਆ ਵੀ ਪਾਸਪੋਰਟ ਵੀ ਅਸੀਂ ਬਣਾ ਦਾਂਗੇ 5000 ਰੁਪਏ ਜਿਹੜਾ ਹੈਗਾ ਉਸੇ ਦਾ ਵੀਜ਼ੇ ਦਾ ਲੱਗਦਾ ਉਹ ਲਾ ਕੇ ਤੇ ਤਕਰੀਬਨ ਜਿੰਨਾ ਕਿਸੇ ਕੋਲ ਮਿਲੇ ਜਾਂ ਰਿਸ਼ਤੇਦਾਰਾਂ ਕੋ ਫੜ ਕੇ 50 60 70 80 ਲੱਖ ਜਿੰਨਾ ਕਰਦੇ ਸੌਦਾ ਹੁੰਦਾ ਉਹ ਪੈਸੇ ਵੀ ਲੈ ਲੈਂਦੇ ਆ ਤੁਮ ਅਗਰ ਉਹ ਜਾ ਕੇ ਉੱਥੇ ਪਛਾਦੇ ਹੁੰਦੇ ਆ ਬੜਾ ਦੁਖਾਂ ਦਾ ਗਰੀਬ ਜਿਹੜਾ ਹੈ ਉਹ ਨਾ ਤਾਂ ਆਪਣੀ ਆਵਾਜ਼ ਹੀ ਚੱਕ ਸਕਦਾ ਨਾ ਉਸੇ ਦੀ ਪਹੁੰਚ ਹੁੰਦੀ ਹੈ ਤੇ ਉਹ ਫਿਰ ਪਿਛ ਪਿਛ ਕੇ ਜੜੇ ਹੈਗੇ ਆ ਉਹ ਪਰਿਵਾਰ ਇਧਰ ਜਿਹੜੇ ਮਰਦੇ ਆ ਆਪਣੇ ਬੱਚਿਆਂ ਵਾਸਤੇ ਆਪਣੀਆਂ ਧੀਆਂ ਵਾਸਤੇ ਸੁਇਸ਼ ਵਾਸਤੇ ਹੱਥ ਜੋੜ ਕੇ ਬੇਨਤੀ ਹੈ ਗਰਬ ਮੁਲਕਾ ਜੇ ਬਿਨਾ ਜਿਹੜਾ ਹੈ ਇਹੋ ਜਿਹੇ ਧੋਖੇ ਵਾਲੇ ਏਜੰਟਾਂ ਦੇ ਨਾਲ ਜਿਹੜਾ ਹੈ ਉਹ ਆ ਰਾਬਤੇ ਦੇ ਵਿੱਚ ਨਾ ਕੁਝ ਤੁਹਾਨੂੰ ਚਾਸੀ ਦੇਣ ਉਥੇ ਜਾ ਕੇ ਠੱਗੀ ਕਰਦੇ ਆ ਇਹਨਾਂ ਨੂੰ ਇਹਨਾਂ ਤੋਂ ਬਚ ਕੇ ਰੋ ਆਪਣੇ ਬੱਚਿਆਂ ਲੜਕੀਆਂ ਨੂੰ ஏன்னா அர்ப்பு முழுக்க நான் பேசும்